ਕੀ ਗੱਲਬਾਤ ਹੋਈ ਜਿਹੜਾ ਇੱਥੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਜਿਹੜਾ?
ਇੱਧਰੋਂ ਆ ਰਹੇ ਦੋ ਲੜਕੇ ਸੀ, ਇੱਕ ਲੜਕੀ ਸੀ ਤੇ ਸਪਲੈਂਡਰ ਮੋਟਰਸਾਈਕਲ ਤੇ ਆ ਰਹੇ ਆ ਤੇ ਇੱਥੇ ਅਸੀਂ ਵੀ ਇੱਧਰੋਂ ਜਾ ਰਹੇ ਆ ਤੇ ਅਸੀਂ ਅਚਾਨਕ ਵੇਖਿਆ ਵੀ ਇਹ ਸਾਰੇ ਡਿੱਗੇ ਪਏ ਆ। ਫਿਰ ਸਾਰੀ ਪਬਲਿਕ ਇਕੱਠੀ ਹੋ ਗਈ ਆ ਤੇ ਐਂਬੂਲੈਂਸ ਮੌਕੇ ਤੇ ਬੁਲਾਈ ਆ ਤੇ ਉਹਨੂੰ ਫਿਰ ਦੋ ਲੜਕੇ ਆ, ਇੱਕ ਲੜਕੀ ਆ ਤੇ ਉਹ ਉਹ ਉਸੇ ਵੇਲੇ ਉਹਨਾਂ ਨੂੰ ਬਹਾ ਕੇ ਐਂਬੂਲੈਂਸ ਤੇ ਭੇਜ ਦਿੱਤਾ ਗਿਆ ਵਾ।
ਇਹ ਸਰ ਤੇਜ਼ ਆ ਰਹੇ ਸੀ?
ਨਹੀਂ, ਇਹਦੇ ਬਾਰੇ ਨਹੀਂ ਪਤਾ ਜੀ, ਅਸੀਂ ਆਪ ਰਾਹਗੀਰ ਆ ਤੋ ਅਸੀਂ ਇਹਨਾਂ ਨੂੰ ਦੇਖ ਲਿਆ ਕਿ ਇਹ ਵਿਚਾਰੇ ਡਿੱਗੇ ਪਏ ਆ।
ਅੱਛਾ ਜੀ।
ਪਹਿਲਾਂ ਤੇ ਇਹਨਾਂ ਨਾਲ ਕੋਈ ਆਇਆ ਕੋਈ ਨਹੀਂ ਆ।
ਅੱਛਾ ਜੀ।
ਫਿਰ ਅਸੀਂ ਪਿੱਛੋਂ ਆ ਰਹੇ ਸੀ, ਇੱਕ ਕਿਲੋਮੀਟਰ ਤੋਂ ਆ ਰਿਹਾ ਸੀ ਮੈਂ ਵੀ, ਤੇ ਇਹਨਾਂ ਨੂੰ ਦੇਖਿਆ ਵਾ ਤੇ ਇਹਨਾਂ ਨੂੰ ਫਿਰ ਲਾਗੇ ਸਾਰੀ ਪਬਲਿਕ ਇਕੱਠੀ ਹੋ ਗਈ ਆ। ਸਾਰੇ ਇਕੱਠੇ ਹੋ ਕੇ ਤੇ ਫਿਰ ਇਹਨਾਂ ਨੂੰ ਐਂਬੂਲੈਂਸ ਦੇ ਵਿੱਚ।
ਠੀਕ। ਕਿੱਦਾਂ ਵੱਜੇ ਤੁਸੀਂ ਵਿੱਚ ਉਹਦੇ?
ਗੱਡੀ ਵਾਲਾ ਸਾਈਡ ਮਾਰ ਗਿਆ।
ਮ- ਮਗਰੋਂ ਮਾਰੀ ਸਾਈਡ ਉਹਨੇ?
ਕ੍ਰਾਸ ਕਰਨ ਲੱਗਾ ਸੀ ਇਹਨੂੰ।
ਅੱਛਾ ਜੀ, ਤੇ ਤੁਹਾਡੇ ਵਿੱਚ ਵੱਜੇ?
ਮੈਂ ਮੋਟਰਸਾਈਕਲ ਖਰਾਬ ਕਰਨ ਡਿਆ। ਆਏ ਓਏ।
ਅੱਛਾ ਜੀ, ਕਿੰਨੇ ਕਿੰਨੇ ਜਾਣੇ ਤੁਸੀਂ?
ਤਿੰਨ ਜਣੇ।